ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਕੰਮ ਬਹੁਤ ਵਧੀਆ ਵੀਰੋ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਹੋਵਣ ਜੀ, ਕਮਾਈ ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ। ਅੱਜ ਫੇਰ ਬਾਈ ਰਿਸ਼ਤੇਦਾਰੀ ਗਏ ਤੇ ਮੈਂ ਤੇ ਹਰਜੀਤ ਭੋਗਤਾ, ਜਸ਼ਨ ਤੇ ਪਰਮ ਗਏ ਵੇ ਤੇ ਸਕੂਲ, ਭੈਣ ਤੇ ਪਾਪਾ ਜੀ ਵੀ ਗਏ ਵੇ ਤੇ ਰੋਪੜ, ਸਾਰੇ ਕੰਮ ਲੱਗੇ ਵੇ ਆ। ਅਮਨ ਵੀ ਗਿਆ ਵਾ ਵੀ ਘਰ ਇੱਕ ਗੱਲਾਂ ਪਿੱਛੇ ਸੁੰਨਮਸਾਨ ਹੋ ਗਿਆ ਤਾਂ। ਦੁਬਾਰਾ ਫੇਰ ਤੋਂ ਬਾਈ ਸ਼ਾਮ ਹੋਣ ਲੱਗ ਗਈ। ਕਹਿੰਦਾ ਨਹੀਂ ਜਿੱਕਣਾ ਪਰਿੰਦੇ ਵੀ ਸ਼ਾਮ ਨੂੰ ਆਪਣੇ ਆਲਣੇ ਨੂੰ ਆਉਣ ਲੱਗ ਜਾਂਦੇ, ਉਹ ਕੰਮ ਹੈ। ਸਾਰੇ ਆਪਣੇ ਘਰ ਨੂੰ ਆਉਣ ਲੱਗ ਗਏ। ਸਤਨਾਮ ਸ਼੍ਰੀ ਵਾਹਿਗੁਰੂ। ਘੜਿਆਲ ਵੀ ਬਾਈ ਖੜਕਦੀ। ਤੇ ਬਾਕੀ ਤੁਹਾਨੂੰ ਹੁਣ ਸਾਰਿਆਂ ਨਾਲ ਮਿਲਾ ਦੇਣਾ। ਤੇ ਬਾਈ ਭੈਣ ਦੇ ਜਾਣ ਦੇ ਰਹਿ ਗਏ ਦੋ ਦਿਨ, ਉਹ ਵੀ ਤਿਆਰੀ ਚੱਲ ਰਹੀ ਹੈ। ਜਸ਼ਨ ਚਲੋ ਵਿੱਚੇ ਅਸੀਂ ਬਾਈ ਦਿਲ ਘਾਊਂ ਮਾਊਂ ਜੇ ਕਰਦਾ, ਤੁਹਾਨੂੰ ਪਤਾ ਰੌਣਕ ਲੱਗੀ ਵੀ ਤੀ। ਸੋ ਜਿਉਂ ਜਿਉਂ ਦਿਨ ਘਟਦੇ ਜਾ ਰਹੇ ਆ, ਭੈਣ ਦਾ ਵੀ ਉੱਕਣਾ ਹੀ ਹੋਇਆ ਜੇ ਸਾਡਾ ਨਹੀਂ ਤਾਂ ਭੈਣ ਵੀ ਥੋੜ੍ਹਾ ਜਿਹਾ ਜਦੋਂ ਗੱਲ ਕਰਦੇ ਆ ਮਿਊਸ ਜਿਹਾ ਹੋ ਜਾਂਦੀ ਹੈ। ਚਲੋ ਬਾਕੀ ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਆ। ਪਹਿਲਾਂ ਬਾਈ ਜਸ਼ਨ ਦੇ ਬੂਟੇ ਦਿਖਾਉਣੇ ਆ। ਆਹ ਦੇਖੋ, ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਪੇਂਡੂ ਲਾਈਫ। ਕਹਿੰਦੇ ਲਸਣ ਚਾਰ ਸੌ ਰੁਪਏ ਕਿਲੋ, ਸਾਡੇ ਐਂ ਪਿਆ ਏ, ਸੁੱਕਣਾ ਪਾਇਆ ਹੋਣਾ ਬਾਈ। ਅੱਜ ਖੁੱਲ੍ਹਾ ਘਰ ਦਾ ਮਾਲ ਹੈ, ਕੋਈ ਚਾਰ ਸੌ ਰੁਪਏ ਤਿੰਨ ਸੌ ਰੁਪਏ ਵਾਲਾ ਕੰਮ ਨਹੀਂ ਹੈਗਾ, ਖੁੱਲ੍ਹਾ ਰੱਖਿਆ ਵਾ। ਇੱਧਰ ਬਾਈ ਭਾਣਜੀ ਨੂੰ ਮਿਲੋ ਇੱਧਰ। ਸਤਿ ਸ਼੍ਰੀ ਅਕਾਲ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾ ਦੇ ਇੱਕ ਗਿੱਲਾ ਇੱਧਰ ਨੂੰ ਕਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਇਹ ਬਾਈ ਆਪਣੇ ਬਲੂਨ ਦੇ ਵਿੱਚ ਮਸਤ ਹੋਈ ਵੀ, ਤੁਸੀਂ ਕੱਲ੍ਹ ਦੇ ਬਲੌਗ 'ਚ ਵੀ ਦੇਖਿਆ ਵੀ ਖੁੱਲ੍ਹੇ ਬਲੂਨ ਲਿਆਤੇ। ਤੇ ਹਾਂ ਜਸ਼ਨ, ਬੂਟਿਆਂ ਦਾ ਕੰਮ ਓਕੇ ਆ?
ਹਾਂਜੀ।
ਠੀਕ ਆ। ਲੋ ਬਾਈ, ਮੌਸਮ ਹੈ ਜਿਹੜਾ ਸੂਰਜ ਛਿਪਣ ਪਰ। ਇੱਧਰ ਆਪਣਾ ਬਾਈ ਖੜਾ, ਆਪਣਾ ਜੱਟ ਦਾ ਪੁੱਤ। ਇੱਕ ਉਹ ਬਾਈ ਗੱਡੀ ਖੜੀ ਆਪਣੀ ਵਿਹੜੇ ਦੇ ਵਿੱਚ। ਤੇ ਆ ਲੋ ਇੱਧਰ ਬੂਟੇ, ਉਹਦਾ ਰੌਣਕ ਲੱਗੀ ਵੀ ਉੱਧਰ ਵੀ ਲੈ ਕੇ ਜਾਂਦਾ।
ਇਹ ਤਾਂ ਪਾਪਾ ਜੀ ਅੱਜ ਵੀ ਕਹਿੰਦੀ ਵੀ ਮੈਂ ਖੇਤਾਂ 'ਚ ਜਾਣਾ ਹੈ।
ਹਾਂ, ਬਹੁਤ ਕਮੈਂਟ ਆਇਆ ਪੁੱਤ, ਕਹਿੰਦਾ ਸਨੇਕ ਆ ਖੇਤ ਚ ਗੁੱਗੂ, ਉਹ ਗੁੱਗੂ ਹੈਨਾ।
ਹੋਰ।
ਆ ਲੋ ਬਾਈ, ਇੱਕ ਨਾਲ ਲੱਗੀ ਵੀ ਆ ਖੇਲਣ ਲੱਗੀ ਵੀ। ਆਹ ਤਾਂ ਕਸ਼ਮੀਰਨ ਜੀ ਉਹ ਬਣਾਤੀ ਜਸ਼ਨ।
ਇਹ ਨਾਲ।
ਅੱਛਾ, ਜਸ਼ਨ ਇੱਕ ਬਾਲ ਕੇ ਦਿੰਦੀ, ਦੂਆ ਉਹਨੂੰ ਫੜਾ ਦਿੰਦੀ ਖਾਲੀ ਕਰਕੇ। ਹੈਂ ਜਸ਼ਨ, ਪਾਣੀ ਪਾਤਾ ਪੁੱਤ ਬੂਟੇ 'ਚ ਹੁਣ?
ਹਾਂਜੀ।
ਹਾਂਜੀ ਠੀਕ ਆ, ਓਕੇ ਜੀ। ਲਓ ਬਾਈ ਉੱਧਰ ਬੈਠੇ ਆ। ਹਾਂ, ਪਾਪਾ ਜੀ ਨੂੰ ਮਿਲੋ ਬਾਈ ਇੱਧਰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹਾਂਜੀ, ਸ਼ਾਮ ਦਾ ਵੇਲਾ ਦੇਖੋ ਬਾਈ, ਪੰਜਾਬੀਆਂ ਦੀ ਖੁਰਾਕ।
ਹਾਂਜੀ, ਆਹ ਸਾਡੀ ਖੁਰਾਕ ਹੈ ਜੀ। ਹਾਂਜੀ, ਅਸੀਂ ਕਿਹੜੇ ਹੋਰ ਕੁਛ ਖਾਣਾ ਪੀਣਾ, ਆਹੀ ਕੁਛ ਅਸੀਂ ਦੁੱਧ ਪੀ ਸਕਦੇ ਹਾਂ।
ਹਾਂ,
ਏਸੀ ਸਾਡੀ ਤਾਕਤ ਹੈ।
ਸ਼ਾਮ ਨੂੰ ਤਾਂ ਤੁਸੀਂ ਦੁੱਧ ਹੀ ਪੀਂਦੇ, ਰੋਟੀ ਨਹੀਂ ਖਾਂਦੇ।
ਮੈਂ ਰੋਟੀ ਖਾ ਲਈ ਪਹਿਲਾਂ, ਹੁਣ ਰੋਟੀ ਖਾ ਲਈ, ਦੁੱਧ ਵੀ ਮੰਗਵਾਤਾ, ਹੁਣ ਤੇ ਬਾਅਦ ਕੁਛ ਨਹੀਂ ਲੈਣਾ ਬਸ।
ਅੱਛਾ, ਹਾਂ, ਹੁਣ ਤਾਂ ਬਸ ਸਾਡੀ ਰਹਿ ਗਈ ਖੁਰਾਕ।
ਹੁਣ ਤੇ ਬਾਅਦ ਹੁਣ ਤਾਂ ਤੁਸੀਂ ਆਪਣੇ ਜੋ ਮਰਜ਼ੀ ਬਣਾਓ ਖਾਓ।
ਮੈਂ ਆਪਣੀ ਰੋਟੀ ਵੀ ਖਾ ਲਈ।
ਠੀਕ ਹੈ। ਹਾਂ, ਵਧੀਆ ਆਪਣਾ ਹੁਣ ਨਵੇੜ ਤਾਂ ਹੁਣ ਗੇੜਾ ਮਾਰਿਆ ਹੋਣਾ ਖੇਤ ਦਾ ਇੱਕ।
ਬਸ ਹੁਣ ਘੁੰਮਣ ਜਾਣਾ, ਹੁਣ ਘੁੰਮੀ ਜਾਣਾ ਜਦ ਤੁਸੀਂ ਸੱਤ ਵਜੇ ਤੱਕ ਨੂੰ।
ਹੂੰ ਉਹਨੇ ਉਹ ਵੀ ਕਹਿੰਦੀ ਮੈਂ ਖੇਤ ਨੂੰ ਜਾਣਾ ਉਹ।
ਹਾਂ, ਉਹ ਉਹ ਵੀ ਤਿਆਰ ਖੜੇ ਤੇ ਅਸੀਂ ਤੇ ਜਾਣੇ ਨੂੰ।
ਹਾਂ,
ਬਸ ਆ ਤੁਹਾਡੀ ਗੱਡੀ ਆ ਗਈ ਇੰਨੇ ਨੂੰ ਅਸੀਂ।
ਲਓ ਬਾਈ, ਅਸੀਂ ਹਾਲੇ ਘਰ ਐਂਟਰੇ ਹੋਏ ਆ ਜਦੋਂ ਸਾਨੂੰ ਦੇਖ ਕੇ ਸਾਰੇ ਇਹ ਦੋਏ ਜਣੀਆਂ ਬੈਕ ਮੁੜ ਆਈਆਂ। ਤੇ ਉੱਧਰ ਬਾਈ ਭੈਣ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਵੀ ਤਿਆਰੀ ਚੱਲ ਰਹੀ ਹੈ ਜੀ।
ਹੂੰ? ਹਾਂ, ਇਹਦੀ ਵੀ ਤਿਆਰੀ, ਇਹਦੀ ਵੀ ਹੁਣ ਉੱਥੇ ਜਾਣਾ ਅਕਸਰ ਨੂੰ, ਜਿੱਥੇ ਜਾਣਾ ਉੱਥੇ ਤਿਆਰੀ ਤਾਂ ਹੋਣੀ।
ਹੈਂ
ਉਹ ਆਪਣੀ ਪੈਕਿੰਗ ਕਰ ਰਹੀ ਹੈ।
ਹੈਂ ਜਸ਼ਨ ਕਹਿੰਦੀ ਭੇਜਣੀ ਨਹੀਂ।
ਚੱਲ ਜਸ਼ਨ ਦਾ ਤਾਂ ਆਪਣਾ ਮਰਜ਼ੀ ਹੈ, ਜਸ਼ਨ ਦਾ ਜਸ਼ਨ ਦਾ ਨਹੀਂ ਕਿਹਾ, ਸਾਰਿਆਂ ਨੇ ਆਪਣੇ ਆਪਣੇ ਘਰਾਂ ਜਾਣਾ।
ਹਾਂ, ਲੋ ਬਾਈ, ਇੱਧਰ ਤਹਾਂ ਵੱਜ ਰਹੀਆਂ। ਉਧਰ ਲਾਣੇਦਾਰ ਨਹੀਂ ਬੈਠੀ ਐ, ਚੁੱਪ ਜੀ ਦੇਖਿਓ, ਉਹਨੂੰ ਵੀ ਦੁੱਧ ਪੁੱਛ ਲਓ। ਹੈਂ, ਹਾਂ, ਆ ਦੇਖੋ ਹੱਥ ਮਾਰਦੀ ਆ ਬਈ।
ਜਸ਼ਨ ਵਾਂਗੂ ਕਿਤੇ ਉਹ ਵੀ ਤਾਂ ਨਹੀਂ, ਉਹ ਜਸ਼ਨ ਵਾਂਗੂ ਕਿਤੇ ਉਹ ਵੀ ਤਾਂ ਨਹੀਂ ਕਹਿੰਦੇ ਵੀ ਅੱਜ ਦੀਦੀ ਚੱਲੀ ਹੁਣ।
ਹੋਇਆ ਵਾ ਉਹਨੂੰ ਵੀ ਹੋਇਆ ਬਾਈ, ਉਹ ਕਹਿੰਦੀ ਨਹੀਂ ਹੈਗੀ, ਹੋਇਆ ਵਾ ਉਹਨੂੰ ਵੀ ਹੈ।
ਹਾਂ ਹਾਂ,
ਲੋ ਬਾਈ, ਇਹਨੂੰ ਵੀ ਮਿਲੋ ਇੱਧਰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮਾਂ ਭਾਈ ਬਹੂ ਰਾਣੀ ਸਾਡੇ ਘਰ ਦੀ ਪਿੱਛੇ ਬੈਠੀ ਆ, ਤੈਨੂੰ ਵੀ ਪੁੱਛ ਲਈਏ ਦੁੱਧ।
ਹਾਂਜੀ ਹਾਂਜੀ, ਭੈਣ ਚੱਲੀ ਆ ਜੀ ਵਨ ਸਾਈਡ ਜਾ ਥੋੜਾ ਜਿਹਾ।
ਹੈਂ, ਹੋ ਤਾਂ ਜਾਂਦਾ ਹੀ ਆ।
ਭੈਣ ਚੱਲੀ ਆ ਜੀ, ਪੈਕਿੰਗ ਹੋ ਰਹੀ ਹੈ।
ਆ ਲੋ ਬਾਈ, ਅਟੈਚੀ ਹੋ ਰਿਹਾ ਪੈਕ, ਰਹਿ ਗਏ ਦਿਨ ਦੋ, ਹਨਾ ਜਸ਼ਨ?
ਹਾਂਜੀ ਹਾਂ।
ਹੈਂ,
ਜਸ਼ਨ ਤਾਂ ਰੋਣ ਲੱਗੀ ਹੋ ਗਈ ਸ਼ੁਰੂ।
ਨਹੀਂ ਨਹੀਂ ਜਾਣਾ ਨਹੀਂ, ਪੰਜ ਸੱਤ ਦਿਨ ਨੂੰ ਜਾਣਾ ਹਨਾ। ਜ ਐਂ ਕਰ ਤੂੰ, ਕਿਆ ਕਹਿੰਦੇ ਤੁਸੀਂ, ਤੁਸੀਂ ਉਹ ਛੱਡਿਆ ਨਾਲੇ ਜਸ਼ਨ ਉੱਤੇ ਤੇ ਮੋੜ ਲਿਆਇਓ ਉੱਤੇ ਤੇ।
ਕਿੱਥੇ ਤੇ ਅਸੀਂ ਅਸੀਂ ਬਾਅਦ ਚ ਜਾਵਾਂਗੇ, ਅਸੀਂ ਜਹਾਜ਼ ਪਰ ਜਾਣਾ, ਇਹਨੂੰ ਜਹਾਜ਼ ਪਰ ਲੈ ਕੇ ਜਾਣਾ।
ਹਾਂ ਲੋ ਭਾਈ, ਗੱਲ ਠੀਕ ਹੈ, ਓਕੇ ਡਨ ਆ ਤੁਹਾਡੇ ਨਾਲ।
ਹਾਂ, ਇਹਨੂੰ ਜਹਾਜ਼ ਪਰ ਲੈ ਕੇ ਜਾਣਾ ਫਿਰ। ਹਾਂ ਹਾਂ
ਲੋ ਬਾਈ, ਪਾਪਾ ਜੀ ਰਾਹੀਂ
ਜੂਨ ਦੀਆਂ ਛੁੱਟੀਆਂ ਪੱਕੀਆਂ ਕਰਦੇ ਬਸ,
ਹਾਂ,
ਹੈਂ
ਜੂਨ ਦੀ ਛੁੱਟੀਆਂ ਕਰਦੇ ਪੱਕੀਆਂ।
ਜੂਨ ਦੀਆਂ ਛੁੱਟੀਆਂ ਪੱਕੀਆਂ ਹਨਾ, ਚੱਲ ਠੀਕ ਆ।
ਮੈਂ ਲਿਆ ਝਾਟੀ, ਇਹਨੂੰ ਵੀ ਦਵਾ ਦੇਣੀ।
ਹੈਂ, ਨਾ ਠੀਕ ਆ, ਕੋਈ ਗੱਲ ਨਹੀਂ।
ਹਾਂ, ਇਹਨੂੰ ਵੀ ਝਾਟੀ ਦਵਾ ਦੇਣੀ। ਪੈਸੇ ਬਣੀ ਚੱਲਣੇ, ਇਹਨੂੰ ਘੱਟ ਦਵਾ ਲਿਆਉਣੇ, ਚਾਰ ਦਿਨ ਚ ਮੁੜਿਆ ਆਈਏ ਚਾਹੋ ਜਾ ਕੇ।
ਹਾਂ ਕੰਮ ਤਾਂ, ਹਾਂ ਕੰਮ ਚੱਲੀ ਜਾਣੇ ਆ, ਠੀਕ ਨੀ, ਇਹ ਗੱਲ ਪੱਕੀ ਆ।
ਹਾਂ,
ਤੁਸੀਂ ਲੱਖ ਰੁਪਏ ਦੀ ਗੱਲ ਕਹਿ ਦਿੱਤੀ। ਆ ਜਾ ਜਸ਼ਨ, ਆ ਜਸ਼ਨ ਤਾਂ ਰੋਣ ਲੱਗ ਗਈ ਤੀ।
ਚਾਹੂੰਗੀ ਇਹ ਹੈ ਪਲੇਨ ਚਾਹੂੰਗੀ।
ਹੈਂ, ਠੀਕ ਆ, ਬਾਬੇ ਨੂੰ ਕਹਿ ਦੇ ਆ ਲੈ ਬਈ।
ਜਾਂਦੀ ਹੈ ਪਲੇਨ ਚ, ਆਉਂਦੇ ਗੱਡੀ 'ਚ ਆਉਂਦੇ ਹੋਏ ਅਸੀਂ ਫਿਰ ਉੱਧਰ ਨੂੰ, ਉੱਥੇ ਨੂੰ ਵੀ ਘੁੰਮ ਕੇ ਆਵਾਂਗੇ ਹਜ਼ੂਰ ਸਾਹਿਬ ਨੂੰ।
ਹਾਂ ਹਾਂ, ਸ਼੍ਰੀ ਹਜ਼ੂਰ ਸਾਹਿਬ ਹਨਾ।
ਹਾਂ, ਸ੍ਰੀ ਹਜ਼ੂਰ ਸਾਹਿਬ।
ਜਸ਼ਨ ਫਿਰ ਜਹਾਜ਼ 'ਚ? ਜਸ਼ਨ ਤਾਂ ਬਾਈ ਚੁੱਪ ਜੀ ਕਰ ਗਈ ਤੀ, ਫਿਰ ਵੀ ਚਲ ਠੀਕ ਹੈ। ਲੋ ਬਾਈ, ਸਾਰੇ ਇੱਕ ਹੀ ਰੌਣਕ ਲੱਗੀ ਪਈ ਹੈ। ਹਾਂ, ਹੁਣ ਜੂਨ ਦੀਆਂ ਛੁੱਟੀਆਂ ਪੱਕੀਆਂ ਹੈਂ, ਠੀਕ ਆ।
ਪੱਕੀਆਂ ਪੱਕੀਆਂ ਮੋਟੋ ਦੀ ਪੱਕੀਆਂ।
ਇੱਕ
ਕਰਦੀ ਬਹੁਤ ਆ ਜੀ ਪਹਿਲਾਂ ਤੇ ਭੈਣ ਦਾ ਇਹ।
ਹੈਂ ਕਰਦੀ ਤਾਂ ਤੂੰ ਵੀ ਬਥੇਰਾ ਏ।
ਕਰਦੀ ਬਹੁਤ ਆ ਜੀ ਪਹਿਲਾਂ ਤੇ ਭੈਣ ਦਾ ਇਹ। ਹਾਂਜੀ ਹਾਂ, ਫਿਰ ਮੈਂ ਤਾਂ ਹੁਣ ਸਮਝ ਗਈ ਜੀ ਵੀ ਇੱਥੇ ਜਾ ਹੋਣਾ ਹੈ।
ਹੈਂ,
ਚਲ ਆਏ ਆ।
ਤੈਨੂੰ ਵੀ ਜਹਾਜ਼ 'ਚ ਲੈ ਕੇ ਜਾਣਾ ਜਾ ਉਹਨੂੰ ਬਾਬੇ ਨੂੰ ਤਾਂ ਦਾਦੇ ਨੇ ਕਹਿ ਤਾ, ਤੈਨੂੰ ਤੇਰੇ ਘਰ ਵਾਲੇ ਨੇ ਕਹਿ ਤਾ।
ਠੀਕ ਹੈ ਜੀ, ਠੀਕ ਹੈ।
ਠੀਕ ਨੀ?
ਠੀਕ ਹੈ ਜੀ, ਅਸੀਂ ਵੀ ਜਹਾਜ਼ 'ਚ ਜਾਊਂਗੇ ਹੁਣ, ਅਸੀਂ ਵੀ ਜਹਾਜ਼ 'ਚ ਜਾਊਂਗੇ।
ਹੈਂ, ਚੱਲ ਜਹਾਜ਼ ਤੁਸੀਂ ਵੀ ਜਾ ਸਕਦੇ ਹੈ, ਇਹ ਕੋਈ ਥੋੜਾ ਤਾਂ ਵੀ ਨਹੀਂ, ਜਹਾਜ਼ 'ਚ ਜਾਓ ਆਓ, ਸਭ ਲੈ ਜਾ ਉਹਨੂੰ ਬਗੈਰ ਮੈਂ ਕਹਿੰਦਾ ਲੈ ਜਾ।
ਹਾਂ ਹਾਂ ਹਾਂ, ਅਸੀਂ ਵੀ ਝਾਟੀ ਲੈ ਲਈਏ।
ਆਪਾਂ ਕ- ਕਮਾਉਂਦੇ ਇਸੀ ਵਾਸਤੇ ਹੈ, ਜੇ ਇੰਜੋਏ ਨਾ ਹੋਵੇ ਕਾਸੇ ਦਾ ਵੀ, ਕਿਸੇ ਚੀਜ਼ ਦਾ ਵੀ, ਫਿਰ ਕਿਆ ਕ- ਉਹਦੇ 'ਚ
ਹਾਂ ਹਾਂ, ਲੋ ਬਾਈ, ਬਾਪੂ ਚਾਹੀਦਾ ਇਹੋ ਜਿਹਾ ਦਲੇਰ, ਕਹਿੰਦਾ ਚੱਕ ਦੋ ਫੱਟੇ ਸਾਰੇ।
ਪੈਸੇ ਮੇਰੇ ਲੈ ਜਿਓ, ਆਪਣੀ ਟਿਕਟਾਂ ਕਰਾਓ।
ਅੱਛ
ਪੈਸੇ ਟਿਕਟਾਂ ਇਹਨਾਂ ਨੂੰ ਕਦੋਂ ਕਰਾਉਂਗਾ ਉਧਰ ਤੇ ਪੈਸੇ ਅਸੀਂ ਭੇਜੂਗੇ ਇਹਨਾਂ ਨੂੰ।
ਹਾਂ
ਠੀਕ ਹੈ ਜੀ, ਵਧੀਆ।
ਹਾਂ
ਇਹਨਾਂ ਨੂੰ ਪਤਾ ਵੀ ਕਿੱਕਣਾ ਟਿਕਟ ਕਰਾਉਣੀ ਹੈ, ਉਸ ਦਿਨ ਆਪਣਾ ਜਾਓ।
ਉਸ
ਹਾਂ,
ਠੀਕ ਹੈ।
ਨਹੀਂ, ਠੀਕ ਹੈ, ਵਧੀਆ।
ਲਾ ਵੀ ਸਰਦਾਰਨੀ, ਬਾਪੂ ਨੂੰ thank you ਕਹਿ ਦੇ ਹੁਣ।
ਜਿਹੜੇ ਪੰਜ ਚਾਰ ਦਿਨ ਤੁਸੀਂ ਚਾਰ ਦਿਨ ਲਾਉਣੇ, ਪੰਜ ਦਿਨ ਲਾ ਕੇ ਆ ਜਾਓ, ਅਸੀਂ ਇੱਥੇ ਆਪੇ ਸਾਂਭਾਂਗੇ।
ਅਹ ਪਾਪਾ ਜੀ ਕਰਕੇ ਹੀ ਹੈ ਜੀ ਸਾਰਾ ਕੁਝ।
ਜਿਸ ਤਰ੍ਹਾਂ ਮਰਜ਼ੀ ਰੋਟੀ ਪਕਾਈ ਅਸੀਂ ਜਸ਼ਨ ਨੂੰ ਸਿਖਾ ਦੇਣੀ ਮੈਂ, ਤੁਹਾਡੇ ਅੰਦਰ ਤੱਕ ਰੋਟੀ ਸਿੱਖੀ ਹੋਈ ਹੋਊਗੀ ਇਹ ਚਾਰ ਦਿਨ ਤੇ ਬਾਅਦ।
ਹਾਂ ਅੱਛਾ, ਨਾ ਠੀਕ ਹੈ, ਕੰਮ ਵੀ ਸਿਖਾਉਣਾ ਜ਼ਰੂਰੀ ਹੈ।
ਹਾਂ ਹਾਂ, ਕੰਮ ਵੀ ਜ਼ਰੂਰੀ। ਚਾਹ ਤਾਂ ਬਣਾਉਣ ਲੱਗੀ ਹੁਣ, ਚਾਹ
ਹਾਂ ਹਾਂ,
ਹਾਂਜੀ, ਚਾਹ ਬਣਾ ਲਓ।
ਦਾ ਚਾਹ ਦਾ ਹੋ ਗਿਆ, ਪਰ ਰੋਟੀ ਦਾ ਥੋੜ੍ਹੀ ਜਿਹੀ ਕਸਰ ਛੱਡੀ, ਮੈਂ ਤਾਂ ਲਾਈ ਤੀ ਗੱਲ, ਉਹ ਲਾਉਂਦੀ ਨਹੀਂ, ਉਹ ਇਕੱਲੀ ਲੱਗ ਜਾਂਦੀ ਪਕਾਉਣ।
ਉਹਦੀ ਸੋਚ ਹੋਰ ਹੈ ਜੀ, ਉਹ ਕਹਿੰਦੇ ਵੀ ਹਾਲੇ ਮੌਜ ਲੁੱਟ ਲੈਣ ਦੇ, ਕਹਿੰਦੀ।
ਨਾ ਮੌਜ ਨੂੰ ਕਿਆ, ਰੋਟੀ ਤਾਂ ਰੋਟੀ ਤਾਂ ਕਿਆ ਦਸ ਮਿੰਟ ਲੱਗਦੇ ਨੇ ਪਕਾਉਣ ਨੂੰ, ਵੀਹ ਮਿੰਟ,
ਹਾਂ ਆ ਇਹ ਤਾਂ ਹੈ।
ਵੀਹ ਮਿੰਟ
ਹੂੰ,
ਅੱਧਾ ਘੰਟਾ, ਜਿੰਨੇ ਮਰਜ਼ੀ ਖੇਲੀ ਚੱਲੇ ਬਾਅਦ 'ਚ।
ਸਹੀ ਗੱਲ ਹੈ।
ਹੁਣ ਮੈਂ ਦੇਖਦਾ ਗਿਆਰਾਂ ਵਜੇ ਤੱਕ ਸੌਂਦੇ ਨਹੀਂ ਇਹ, ਆਪਣਾ ਪਿਆ ਹੁੰਦਾ ਉੱਥੇ ਵਿੱਚ ਗਿਆਰਾਂ ਵਜੇ ਤੱਕ ਉਹ ਗੱਲਾਂ ਕਰੀ ਹੋ ਜਾਂਦੇ, ਨਾ ਇਹ ਸੌਂਦੇ ਨਾ ਆਪ ਸੌਂਦਾ ਉਹ।
ਹਾਂਜੀ ਹਾਂਜੀ।
ਗੱਲ ਪੱਕੀ ਆ।
ਹਾਂ,
ਅੱਛਾ ਹੋਰ ਦੇਖ ਲੈ ਪੰਮੂ ਨੂੰ, ਸਾਡੇ ਕੋਲ ਨਹੀਂ ਪੈਣਾ ਉਹਨੇ।
ਬਸ ਫਿਰ ਉਹ ਮੈਂ ਪਤਾ ਉਹਨੂੰ ਵੀ ਉੱਥੇ ਚਾਚੇ ਕੋਲ ਮਤਲਬ ਹਾਂ ਹੀ ਹਾਂ ਹੀ, ਨਾ ਉਹਨਾਂ ਪੈਣਾ ਨਾ ਉਹਨਾਂ ਪੈਣਾ।
ਹਾਂ ਹਾਂ
ਪਾਪਾ ਜੀ ਤਾਂ ਸੌਂ ਕੇ ਉੱਠ ਕੱਢਦੇ ਕਈ ਵਾਰ।
ਮੈਂ ਇੱਕ ਗੱਲ ਸੌਂ ਕੇ ਉੱਠ ਖੜਦਾ ਜਦ ਜਦ ਜਾਗਦੀ ਹੁੰਦੇ ਆਪਣੇ।
ਹਾਂ,
ਹੱਲਾ ਗੁੱਲਾ ਕਰਦੇ।
ਇੰਨੇ ਚਿਰ ਪੜ੍ਹਾਈ, ਜੇ ਪੜ੍ਹਾਈ ਕਰੋ, ਜੇ ਕਹੀ ਪੜ੍ਹਾਈ ਕਰੋ, ਪੜ੍ਹਾਈ ਨਹੀਂ ਕਰਨੀ,
ਸਹੀ ਗੱਲ ਹੈ। ਹੂੰ, ਫੇਰ ਸੌਂ ਜਾਣਾ।
ਫੇਰ ਨੀਂਦ ਆ ਜਾਂਦੀ।
ਫਿਰ ਸੌਂ ਜਾਣਾ ਬਸ।
ਹਾਂ ਹਾਂ, ਨਹੀਂ ਆਇਆ ਵੀ ਚਾਚੇ ਨਾਲ ਇਹਨਾਂ ਦੀ ਆੜੀ ਮਿਲਦੀ ਆ ਸਾਰਿਆਂ ਦੀ।
ਫਿਰ ਫਿਰ ਉਹਦੇ ਚ ਆ ਜਾਣਾ ਬਸ। ਉਹ ਆਪਣੇ ਮੋਬਾਇਲ 'ਚ, ਇਹ ਆਪਣੇ 'ਚ, ਉਹ ਆਪਣੇ ਟੀਵੀ 'ਚ, ਕੋਈ ਉੱਧਰ ਤੇ ਲੱਤਾਂ ਮਾਰਦਾ, ਕੋਈ ਉੱਧਰ ਤੇ ਮਾਰਦਾ।
ਹਾਂ, ਪਰ ਇੱਕ ਗੱਲ ਆ ਜੀ, ਪੰਮੂ ਸਵੇਰੇ ਉੱਠ ਜੇ ਕਦੇ ਆਏ ਨਹੀਂ ਹੈਗਾ, ਇੱਕ ਅੱਖ ਤੇ ਉੱਠਦਾ,
ਆਹੋ ਚੱਲ ਗਿਆਰਾਂ ਵਜੇ ਤੇ ਵੀ ਆਏ ਤਾਂ ਹੁਣ ਪੰਜ ਛੇ ਘੰਟੇ, ਸੱਤ ਅੱਠ ਘੰਟੇ ਹੈਗੇ ਆ ਸੌਣ ਦੇ ਰਹਿੰਦਾ।
ਜਾਣੀ ਕਦੇ ਵੀ ਇੱਕ ਦਿਨ ਨਹੀਂ ਹੋਇਆ ਵੀ ਉੱਠਿਆ ਨਹੀਂ ਉਹ। ਸਕੂਲ ਨੂੰ ਇੱਕ ਗੱਲਾਂ ਕਹੀ ਤੇ ਉੱਠ ਖੜਦਾ ਵੀ ਉਹ, ਮੈਂ ਵੀ ਦੇਖਿਆ ਹੀ ਹੈ ਹਨਾ।
ਨਾ ਵਧੀਆ ਏ ਆਈ ਸੌਣ ਦਾ ਕੁਛ ਇੰਨਾ ਕੋ।
ਹਾਂ ਹਾਂ ਵੀ ਹੁਣ ਕਰਦਾ ਪਾਪੇ ਨੂੰ thank you.
ਰੂਟੀਨ ਜੀ ਬਣੀ ਹੋਈ। ਹਾਂਜੀ, ਧੰਨਵਾਦ ਜੀ ਪਾਪਾ ਜੀ ਦਾ।
ਮੇਰਾ ਧੰਨਵਾਦ ਕਾਹਦਾ
ਅਜੇ ਤਾਂ ਚੜੇ ਨਹੀਂ ਹੈਗੇ, ਚੜੇ ਤੇ ਬਾਅਦ ਹੁੰਦਾ।
ਹਾਂ
ਅਜੇ ਤਾਂ ਪਾਪਾ ਜੀ ਨੇ ਕਿਹਾ ਚੜ
ਨਾ,
ਐਡਵਾਂਸ ਦੇ ਰਹੇ
ਜੂਗੇ।
ਨਾ ਚੜਾ ਦੇਣਾ ਪਾਪੇ ਨੇ।
ਚੱਲ ਜੇ ਕਿਹਾ ਹੈ ਤਾਂ ਆਉਂਗੇ ਵੀ,
ਹਾਂ, ਆਉਂਗੇ।
ਹਾਂ
ਇਹ ਵੀ ਨਹੀਂ ਹੈਗਾ ਵੀ ਹਾਂ ਨਹੀਂ ਨਹੀਂ ਵੀ ਜ਼ਿਆਦਾ ਨਹੀਂ।
ਹਾਂ, ਆਉਂਗੇ ਜੇ ਕਹਿਤਾ ਪਾਪੇ ਰਾਂ ਨੇ ਸਾਤੇ ਪਹਿਲਾਂ ਆਉਣਾ।
ਪਾਪੇ ਨੇ ਤਾਂ ਪਹਿਲਾਂ ਆ ਜਾਣਾ ਮੋਟੋ ਆਉਂਗੀ ਪਲੇਨ ਚ।
ਠੀਕ ਆ, ਆ ਮੱਕੂ ਨੂੰ ਮਿਲਣ।
ਲੈ,
ਹੈਂ
ਆਪਣੇ ਤਾਂ ਪਾਸਪੋਰਟ ਹੈਗੇ ਨਹੀਂ, ਜਸ਼ਨ ਦਾ ਕਰਵਾਉਣਾ।
ਹਾਂ, ਜਸ਼ਨ ਦਾ ਪਾਸਪੋਰਟ ਬਣਵਾ ਦਿੰਦੇ ਆ, ਕੋਈ ਗੱਲ ਨਹੀਂ।
ਇਹ ਇੱਥੇ ਤਾਂ ਪਾਸਪੋਰਟ ਲੱਗਣਾ ਨਹੀਂ, ਇੱਥੇ ਨਹੀਂ
ਪਾਸਪੋਰਟ ਲੱਗਦਾ ਨੀ।
ਅੱਛਾ
ਪਾਸਪੋਰਟ, ਆਧਾਰ ਕਾਰਡ ਪਰ ਹੈ।
ਆਧਾਰ ਕਾਰਡ ਪਰ ਹੈ।
ਚੱਲ ਫਿਰ ਤਾਂ ਸਭ ਤੋਂ ਹੀ ਵਧੀਆ।
ਆਪਣੇ ਉਦੇਸ਼ੀ ਹੈ,
ਹਾਂ ਸਹੀ ਗੱਲ ਹੈ।
ਆਧਾਰ ਕਾਰਡ ਪਰ,
ਚੱਲ ਫਿਰ ਪਾਪੇ ਨੇ ਤਾਂ ਪਲਾਨ ਬਣਾਇਆ ਵਾ ਤਾ ਤੇਰੇ ਨਾਲ, ਇਹਦਾ ਮਤਲਬ ਹੈਂ।
ਆਧਾਰ ਕਾਰਡ ਤਾਂ ਹੈਗਾ।
ਆਧਾਰ ਕਾਰਡ ਹੀ ਚੱਲਦਾ ਇੱਥੇ ਤਾਂ।
ਆਧਾਰ ਕਾਰਡ ਚੱਲਦਾ।
ਹਾਂ ਚੱਲ ਫਿਰ ਆਹ ਬੱਗੀ ਹੁੰਦਾ ਹੁਣ ਪਰਸੋਂ ਨੂੰ ਬਾਈ ਚੱਲ ਜਾਣਾ ਇਹਨੇ ਰਾਉਣ। ਆ ਦੇਖੋ, ਇਹ ਕੱਲ ਦੀ ਬੁਲਬੁਲਿਆਂ ਮਰੇ ਹੋਈ ਵੀ ਹੈ ਜੀ।
ਬਸ ਠੀਕ ਹੈ ਫਿਰ।
ਹਾਲ ਇਹ ਡਾਕਟਰ ਕਹਿੰਦੇ ਹੁੰਦੇ ਆ।
ਉਹ ਉੱਥੇ ਜਾ ਕੇ ਵੀ ਇੱਕ ਗੱਲ ਦੇਖੂਗੀ ਵੀ ਜਦ ਥੋੜ੍ਹੀ ਜਗ੍ਹਾ 'ਚ ਹੋ ਜਾਣਾ ਵੀ ਮੈਂ ਕਿੱਥੇ ਕਿੱਥੇ ਘੁੰਮਣੀ ਉੱਥੇ।
ਹਾਂ, ਕੱਲ੍ਹ ਕਣਕ 'ਚ ਬਹੁਤ ਭੱਜੀ ਇਹ, ਪਤਾ ਨਹੀਂ ਪਾਰ ਕੇ ਸਮਝੀ ਹੈ।
ਚਲੋ ਉੱਥੇ ਇਹਨਾਂ ਸਕੂਲ ਵੀ ਜਾਣਾ ਫਿਰ।
ਹਾਂ, ਸਕੂਲ ਜਾਣਾ, ਛੁੱਟੀਆਂ ਹੁੰਦੀਆਂ।
ਫਿਰ ਫਿਰ ਸਕੂਲ ਵੀ ਜਾਣਾ, ਫਿਰ ਇਹਦਾ ਉੱਥੇ ਮਨ ਲੱਗ ਜਾਣਾ ਸਕੂਲ 'ਚ, ਕਰੇ ਕਰੂਗੀ ਚੱਲ।
ਹਾਂ, ਬਹੁਤ ਕੁਛ ਹੁੰਦਾ।
ਟਿਊਸ਼ਨ ਜਾ ਕੇ ਕੱਦੂ
ਆ ਲੈ, ਆਪਣੀ ਬੋਲੀ ਬੋਲਦੀ ਹੈ।
ਕੱਲੀ ਕੱਦੀ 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 ਫੋਲ ਵਾਦੀ ਕਰਨਾ।
ਹੈਂ, ਲੋ ਬਾਈ।
ਤੇਰਾ ਪਾਪਾ ਵੀ ਇੱਕ ਇੱਕ ਉਂਗਲੀ ਪਰ ਦੇਖਦਾ ਹੋਣਾ, ਘੰਟਾ ਲੰਘ ਗਿਆ, ਘੰਟਾ ਲੰਘ ਗਿਆ, ਵੀ ਕਦ ਆਉਂਦੀ ਹੈ ਤੂੰ।
ਹਾਂ, ਇਹਦਾ ਡੈਡੀ।
ਹਾਂ, ਉਹ ਭਾਵੇਂ ਇਹਦੇ 'ਚ ਮੋਬਾਈਲ 'ਚ ਹੀ ਦੇਖਦਾ ਹੋਵੇ, ਪਰ ਉਹ ਨਾ ਕਹਿਣਾ ਵੀ ਆਂਦੀ ਹੈ ਆਂਦੀ ਹੈ ਪਰਨੀਤ, ਅੱਜ ਦੋ ਦਿਨ ਰਹਿ ਗਏ, ਅੱਜ ਘੰਟਾ ਰਹਿ ਗਿਆ, ਦੋ ਘੰਟੇ ਰਹਿ ਗਏ।
ਹਾਂ,
ਹਾਂ,
ਗੱਲ ਪੱਕੀ ਆ। ਆ ਕਸ਼ਮੀਰਨ ਜੀ ਬਣਾਈ ਪਈ ਐ। ਹੈਂ, ਚਲੋ ਬਾਈ, ਇਹ ਆ ਲੈ
ਠੰਡ ਤੇ ਬਚੇ ਹੋਏ ਠੀਕ ਹੈ।
ਨਾ, ਠੰਡ ਤੇ ਬਚਿਆ ਠੀਕ ਆ ਆਪਣਾ। ਇੱਕ ਬੰਦਾ ਆਪਣਾ ਦੂਆ ਗਿਆ ਵਾ ਟਿਊਸ਼ਨ।
ਉਹ ਟਿਊਸ਼ਨ ਗਿਆ ਹੋਇਆ।
ਹਾਂ, ਨਹੀਂ ਉਹਨੇ ਵੀ ਆ ਕੇ ਗਾਹ ਪਾ ਦੇਣਾ। ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ, ਸਾਰੇ ਬੈਠੇ ਆ ਆਪਣੇ ਆਪਣੇ। ਭੈਣ ਨੇ ਤਿਆਰੀ ਕਰਤੀ, ਪਰਸੋਂ ਤੱਕ ਨੂੰ ਇਹ ਬੈਗ ਇੱਕੋ ਟੇਚੀ ਆ ਕਿ ਹੋਰ ਵੀ ਆ?
ਤਾਂ ਹੋਏ ਕਿ ਦੋ ਹੋਰ ਹੈ।
ਦੋ ਹੋਰ ਆ, ਫਿਰ ਤਾਂ ਤੇਰਾ ਹੀ ਧਾਮ ਜਾਮ ਬਹੁਤ ਹੈ। ਹੈਂ,
ਟ੍ਰੇਨ ਗੱਡੀ 'ਚ ਜਾਣਾ ਉੱਥੇ ਵੀ ਗਾਹਾਂ ਗੱਡੀ 'ਚ ਆਪੇ ਤਾਰਨੇ ਵਾਲੇ ਕੋਲ
ਹਾਂ ਨਾ, ਆਮਨੇ ਨੇ ਗੱਡੀ ਦੇ ਵਿੱਚ ਟ੍ਰੇਨ 'ਚ ਰੱਖ ਦੇਣਾ, ਫਿਰ ਗੱਡੀ ਐਨ ਪਲੇਟਫਾਰਮ ਪਰੇ ਪਹੁੰਚ ਜਾਂਦੀ ਆ, ਉੱਥੇ ਫਿਰ ਚੜਾਉਣਾ।
ਹੈਂ। ਅੱਛਾ, ਇੱਥੇ ਚੰਡੀਗੜ੍ਹ
ਹਾਂ, ਚੰਡੀਗੜ੍ਹ।
ਹਾਂ, ਇੱਥੇ ਟ੍ਰੇਨ ਖੜੀ ਹੁੰਦੀ ਹੈ ਜਿੱਥੇ ਚੜਨਾ।
ਹਾਂ, ਜਦੇ
ਨਾ ਕੋਲ ਗੱਡੀ ਚਲੀ ਜਾਂਦੀ।
ਆ ਪਲੇ ਪਲੇ ਉੱਥੇ ਪਹੁੰਚਦੀ ਹੈ ਰੇਲਵੇ ਸਟੇਸ਼ਨ ਪਰੇ, ਰੜੋ ਕੇ ਲਿਜਾਣੇ ਹੁੰਦੇ ਉਰੇ ਤੇ ਲੈ ਕੇ ਬੱਸ ਕੁਲਦੀਪ ਦੇ ਘਰ ਤੱਕ।
ਇੰਨੀ ਕੁ ਦੂਰ ਹੈ।
ਹਾਂ, ਠੀਕ ਨਹੀਂ। ਚਲੋ ਹਾਂ ਵੀ, ਹੁਣ ਕਰ ਲਾ ਚਾਹ ਚੂ ਗਰਮ, ਲਿਆ ਹੁਣ ਸਾਰਿਆਂ ਖਾਤਰ।
ਠੀਕ ਹੈ ਜੀ।
ਪਾਪੇ ਨੇ ਤਾਂ ਆਪਣੇ।
ਇਹਨਾਂ ਤਾਂ ਬਣਾਈ ਪਈ ਚਾਹ ਥੋੜੀ ਆ ਤੇ ਮੂਹਰੇ ਮੂਹਰੇ ਬਣਾਈ ਆ, ਲਿਆ ਪਾ ਕੇ ਜਾ
ਅੱਛਾ, ਲਿਆ ਫਿਰ ਜਿਸ ਨੇ ਬਣਾਤੀ ਦੀ ਹੈ, ਫਿਰ ਤਾਂ ਠੀਕ ਰਹੀ
ਚਾਹ ਬਣਾਤੀ। ਹਾਂ,
ਚਾਹ ਤਾਂ ਬਣਾ ਦਿੰਦੀ ਹੈ।
ਨਾ, ਚਾਹ ਤਾਂ ਬਣਾ ਦਿੰਦੀ ਆ।
ਪੀ ਲੈਂਦੇ ਚਾਚਾ ਭਤੀਜੀ ਪਿੱਛੇ ਤੇ ਬਣਾ ਕੇ।
ਸਹੀ ਗੱਲ ਆ। ਚਲੋ ਬਾਈ, ਚੱਲ ਰਿਹਾ ਕੰਮ ਦੇਣਾ ਜਿਹੜਾ ਹੁਣ
ਮੈਂ ਕਹਿੰਦਾ ਇਹਨੂੰ ਵੇਲਣਾ ਜੇ ਚਲਾਉਣਾ, ਜੇ ਚਲਾਉਂਗਾ ਤਾਂ ਹੀ ਸਿੱਖੂਗੀ।
ਨਾ, ਇਹ ਤਾਂ ਹੈ, ਕੰਮ ਤਾਂ ਸਿੱਖਣਾ ਜ਼ਰੂਰੀ ਹੈ ਘਰ ਦਾ ਸਾਰਾ ਹੀ।
ਹੁਣ ਥੱਲੇ ਬੈਠ ਕੇ ਭਾਵੇਂ ਵੇਲਣਾ ਉਹਦੇ ਪਰ, ਬਸ ਉਹਦੇ ਪਰ ਚਲਾਵੇ, ਫਿਰ ਪਤਾ ਲੱਗਣਾ
ਰੋਟੀ
ਨਾ ਸਿੱਖ ਜਾਣਾ
ਰੋਟੀ ਰੋਟੀ ਬਣਾਉਣ ਦਾ।
ਲੈ ਬਾਈ
ਮੈਂ ਜੇ ਸਿੱਖਣ ਲੱਗੂਗੀ ਤਾਂ ਸਿੱਖ ਜਾਣਾ।
ਨਾ, ਐ ਤਾਂ ਦਿਮਾਗ ਕੰਮ ਕਰਦਾ, ਐ ਤਾਂ ਚਾਹ ਦੇਖ ਲਓ ਹੁਣ ਪੂਰੀ ਐ ਨਾ ਵਧੀਆ।
ਹਾਂ, ਚੱਲ ਕੰਮ ਤਾਂ ਕੋਈ ਵੀ ਕੰਮ ਕੋਈ ਕਰਨ ਲੱਗ ਜਾਓ, ਕੋਈ ਇਹੋ ਜਿਹਾ ਨਹੀਂ ਵੀ ਜਿਹੜਾ ਨਹੀਂ ਆਉਂਦਾ।
ਹੂੰ ਹੂੰ
ਜਦ ਆਪਾਂ ਉਹਦੇ 'ਚ ਵੜ ਜਾਣਾ, ਫਿਰ ਉਹਦੇ 'ਚ ਆ ਜਾਣਾ ਕੰਮ ਸਿੱਖਣਾ, ਸਾਰਾ ਕੁਛ ਆ ਜਾਣਾ।
ਹੂੰ ਸਹੀ ਗੱਲ ਹੈ।
ਹਾਂ, ਜੇ ਆਪਾਂ ਕਹੀਏ ਵੀ ਘੀ ਗਲੇ ਸਬਜ਼ੀ ਸਵਾਦ ਬਣਦੀ, ਹਾਂ, ਉਹ ਤਾਂ ਸਬਜ਼ੀ ਤਾਂ ਪ੍ਰੇਮ ਪਾਉਣਾ, ਆਪਣਾ ਕੋਲ ਖੜ੍ਹ ਕੇ ਬਣਾਉਣੀ ਆ, ਉਹਦੇ 'ਚ ਬਸ ਲੂਣ ਮਿਰਚ ਸਹੀ ਹੋ ਗਿਆ, ਸਬਜ਼ੀ ਸਵਾਦ ਹੀ ਸਵਾਦ ਹੈ ਜਦ ਲੂਣ ਮਿਰਚ ਸਹੀ ਹੈ।
ਲਾਣੇਦਾਰ ਹੈ। ਹੂੰ ਹਾਂ ਨਾ, ਹਰਜੀਤ ਦਾ ਇਹ ਰਿਕਾਰਡ ਹੈ, ਉੱਥੇ ਹੀ ਖੜੀ ਰਹਿੰਦੀ ਹੈ ਹਨਾ।
ਬਿਲ ਬਿਲਕੁਲ ਹਾਂ ਹਾਂ।
ਇਹਦਾ ਕਿ ਨਾਲੇ ਨਿਆਣਿਆਂ ਨਾਲ ਗੱਲਾਂ, ਨਾਲੇ ਆਪਣਾ ਉੱਥੇ। ਆ ਲਓ ਬਾਈ, ਆ ਲਓ ਬਾਈ, ਸਾਡੀ ਜਸ਼ਨੀ ਵਾਕਈ ਚਾਹ ਬਣਾਈ ਬੈਠੀ ਦੀ। ਲਓ ਬਾਈ, ਐ ਨਾ ਕਹੋ ਵੀ ਬੜੇ ਬੜੇ ਚਾਹ ਗਲਾਸ ਦੇ ਪੀਂਦੇ ਆ।
ਇਹ ਹੈ ਇਹ ਪਿੰਡ ਵਾਲਾ ਕੰਮ ਹੈ, ਤੈਨੂੰ ਤਾਂ ਬੜਾ ਹੀ ਆਉਣਾ ਤਾਂ, ਬੜੇ ਲੰਬੜਦਾਰ ਨੂੰ ਬੜਾ ਹੀ ਗਲਾਸ ਹੁੰਦਾ ਹੁੰਦਾ ਏ। ਆਹ ਲੰਬੜਦਾਰ ਦਾ ਦੇਖ ਲਓ, ਇਹ ਬੜਾ ਤਾਂ ਬਾਪੇ ਦਾ।
ਮੈਂ ਆਪਣਾ ਜੱਗ ਪੀਤਾ।
ਹੈਂ, ਠੀਕ ਨੀ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ ਇੱਕ ਨਾ ਹੀ ਸਾਰੇ ਖੁਸ਼ ਰਹਿਣ। ਦਿਨ ਲੱਗਿਆ ਬਾਈ ਛਿਪਣ। ਹਲੋ ਚਲੋ ਮਿਲਦੇ ਬਾਈ ਕਿਸੇ ਅਗਲੇ ਬਲੌਗ ਦੇ ਵਿੱਚ। ਬਾਕੀ ਬਾਈ ਆ ਬੂਟਿਆਂ ਦੀ ਮਿਹਨਤ ਹੈ ਜਸ਼ਨ ਦੀ, ਤੇ ਹੋਰ ਵੀ ਬੂਟੇ ਦਵਾਉਣੇ ਬਾਈ ਇਹਨਾਂ ਨੂੰ ਜਸ਼ਨ ਨੂੰ ਵੀ ਵਧੀਆ ਵਧੀਆ ਜਿਹੇ ਦਵਾ ਦੇਣੇ, ਕਿਉਂਕਿ ਜ਼ਿਆਦਾ ਬੂਟੇ ਵਿਹੜੇ 'ਚ ਰੱਖ ਵੀ ਨਹੀਂ ਹੁੰਦੇ, ਉਹ ਤੱਕ ਹੋ ਗਏ। ਸੋ ਇੱਕ ਨਾ ਹੀ ਥੋੜ੍ਹੇ ਜਿਹੇ ਦੋ ਚਾਰ ਬੂਟੇ ਹੋਰ ਗਮਲੇ ਦਵਾ ਦੇਣੇ। ਬਾਕੀ ਆਹ ਲਸਣ ਬਾਈ ਅੱਜ ਕੱਢਿਆ ਹੋਣਾ ਵੀ ਪਾਪਾ ਜੀ ਦੇ ਕਈ ਗੱਲਾਂ ਹੱਥ ਲੱਗ ਜਾਂਦੀ ਚੀਜ਼, ਉਹ ਫਿਰ ਧੁੱਪਾਂ 'ਚ ਰੱਖਤਾ, ਕਿਉਂਕਿ ਫਿਰ ਵੀ ਚਲੋ ਅਸੀਂ ਨਿਆਣੇ ਤਾਂ ਹੈਗੇ ਆ, ਤੁਹਾਨੂੰ ਪਤਾ। ਉਹ ਦੇਖੋ ਕੋਈ ਗੱਲ ਕਰ ਰਹੇ ਖੜ੍ਹੇ ਵੀ ਅਸੀਂ ਨਿਆਣੇ ਹੀ ਹਲੇ ਨਾ ਖਤਰੇ, ਫਿਰ ਵੀ ਕੋਈ ਨਾ ਕੋਈ ਕਰੀ ਜਾਂਦੇ ਆ। ਬਾਪੂ ਸਾਡਾ ਦਲੇਰ ਆ, ਇੱਕ ਨਾ ਹੀ ਸਾਡੇ ਸਿਰ ਪਰ ਹੱਥ ਰਹੇ। ਚਲੋ ਮਿਲਦੇ ਆ ਬਾਈ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।